ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ludhiana ਦੇ ਭਾਰਤ ਨਗਰ ਚੌਂਕ ਨੇੜੇ ਸ਼ਹੀਦੇ ਆਜ਼ਾਦ ਸੁਖਦੇਵ ਥਾਪਰ ਸਰਕਾਰੀ ਗਰਲਜ਼ ਕਾਲਜ ਵਿਖੇ 17 ਕਰੋੜ ਰੁਪਏ ਲਾਗਤ ਨਾਲ ਬਣਨ ਵਾਲੀ ਇਮਾਰਤ ਨੂੰ ਅਪਗ੍ਰੇਡ ਕਰਨ ਦਾ ਨੀਂਹ ਪੱਥਰ ਰੱਖਿਆ। ਇਸ ਤੋਂ ਪਹਿਲਾਂ ਉਹਨਾਂ ਨੇ ਸੁਖਦੇਵ ਥਾਪਰ ਦੇ ਬੁੱਤ ਉੱਤੇ ਸ਼ਰਧਾਂਜਲੀ ਭੇਂਟ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਨੇ ਸਰਕਾਰੀ ਸਕੂਲਾਂ ਦੀ ਮਿਆਰ ਵਿੱਚ ਵੱਡੇ ਪੱਧਰ ਤੇ ਸੁਧਾਰ ਕੀਤੇ ਹਨ, ਜਿਸ ਨਾਲ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਭੇਜਣ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਮੌਕੇ ਉਹਨਾਂ ਨੇ ਹੋਰ ਸਵਾਲਾਂ ਦੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ।
ਜੀ ਭਾਜੀ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹਰ ਰੋਜ਼ ਵੱਧ ਫੁੱਲ ਰਹੀ ਹੈ। ਹੁਣ ਤੱਕ ਪੰਜਾਬ ਦੇ ਵਿੱਚ 16 ਮਾਰਚ 2022 ਤੋਂ ਲੈ ਕੇ ਬੇਸ਼ੁਮਾਰ ਕੰਮ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਮਾਰਤਾਂ ਪ੍ਰਤੀ ਵੀ ਤੇ ਅਕੈਡਮਿਕ ਪ੍ਰਤੀ ਜਿਹੜੇ ਵਿੱਦਿਅਕ ਯੋਗਤਾ ਨੂੰ ਵਧਾਉਣ ਲਈ ਬੱਚਿਆਂ ਦੇ ਉੱਤੇ ਹੋਏ ਆ। ਮੈਂ ਜਿਹੜੇ ਤੁਹਾਨੂੰ ਇਹ ਅੰਕੜੇ ਦੱਸ ਦੇਵਾਂ, 8000 ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਬਣੀ ਹੈ। ਹੁਣ ਆਪ ਜੀ ਪੁੱਛੋਗੇ ਚਾਰ ਦੀਵਾਰੀ ਕਿਉਂ ਜ਼ਰੂਰੀ ਹੈ? ਇੱਕ ਸਕੂਲ ਨੂੰ ਸੇਫ ਅਤੇ ਸਿਕਿਉਰ ਕਰਨ ਦੇ ਅੱਜ ਦੇ ਸਮੇਂ 'ਚ, ਅਜੋਕੇ ਸਮੇਂ ਦੇ ਵਿੱਚ, ਤਾਂ ਕਿ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਬੇਝਿਜਕ ਹੋ ਕੇ ਸਰਕਾਰੀ ਸਕੂਲਾਂ 'ਚ ਭੇਜਣ। 8000, ਇਸ ਦਾ ਭਾਵ ਇਹ ਹੈ ਲਗਭਗ 1000 ਦਿਨ ਹੋਏ ਆ, ਯਾਨੀ ਹਰ ਰੋਜ਼ 8 ਸਰਕਾਰੀ ਸਕੂਲ ਨੂੰ ਚਾਰ ਦੀਵਾਰੀ ਮਿਲੀ ਹੈ। ਇਸ ਦੀ ਰਨਿੰਗ ਲੈਂਥ 1400 ਕਿਲੋਮੀਟਰ ਬਣਦੀ ਹੈ, ਯਾਨੀ ਲਗਭਗ ਹਰ ਰੋਜ਼ 1400 ਮੀਟਰ ਬਾਉਂਡਰੀ ਵਾਲ। ਇਹ ਇਤਿਹਾਸ ਹੈ ਪੰਜਾਬ, ਯਾਨੀ ਪੰਜਾਬ ਦੇ ਵਿੱਚ, ਪੂਰੇ ਦੇਸ਼ 'ਚ ਕਿਸੇ ਵੀ ਸਟੇਟ 'ਚ ਇਨਫਰਾਸਟ੍ਰਕਚਰ ਤੇ ਇੰਨਾ ਸ਼ਾਨਦਾਰ ਕੰਮ ਨਹੀਂ ਹੋਇਆ। 10,000 ਨਵੇਂ ਕਲਾਸਰੂਮ, ਭਾਵ ਕਿ ਹਰ ਰੋਜ਼ 10 ਨਵੇਂ ਕਲਾਸਰੂਮ ਬਣ ਰਹੇ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਸਕੂਲ ਆਫ ਐਮੀਨੈਂਸ ਹੈ, 118 ਅਸੀਂ ਬਣਾਉਣੇ ਆ, ਉਹਦੇ ਵਿੱਚੋਂ ਆਪ ਜੀ ਨੂੰ ਪਤਾ ਕਿ 14 ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਨੇ। ਅਸੀਂ ਉਹਨਾਂ ਨੂੰ ਫੇਜ਼ ਵਾਈਜ਼ ਸਕੂਲਾਂ ਦੇ ਵਿੱਚ ਵੰਡਿਆ ਹੋਇਆ। 5 ਸਕੂਲ ਹੋਰ ਬਣ ਕੇ ਤਿਆਰ ਹੈ, ਜਿਨ੍ਹਾਂ ਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਰ ਦਾਂਗੇ। ਤੇ ਲਗਾਤਾਰ ਮੇਰੇ ਆਪਣੇ ਹਲਕੇ 'ਚ ਵੀ, ਪੂਰੇ ਪੰਜਾਬ 'ਚ ਵੀ ਅਸੀਂ 4 ਫੇਜ਼ਾਂ ਦੇ ਵਿੱਚ ਸਕੂਲ ਨੂੰ ਵੰਡਿਆ ਹੋਇਆ ਸੀ। ਆਹ ਸਕੂਲ ਇੱਥੇ ਮੈਂ ਕੁਝ ਸਮੇਂ ਪਹਿਲਾਂ ਆਪ ਜੀ ਨੂੰ ਪਤਾ ਹੋਊਗਾ, ਮੈਂ ਇੱਥੇ ਵਿਜ਼ਿਟ ਵੀ ਕਰਕੇ ਗਿਆ ਸੀ ਤੇ ਸਾਡੇ ludhiana ਪੱਛਮੀ ਤੋਂ ਵਿਧਾਇਕ ਸਾਹਿਬ ਬਹੁਤ ਆਪਣੇ ਹਲਕੇ ਪ੍ਰਤੀ ਜਿਹੜੇ ਆਪਣੇ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਇਸ਼ੂ ਨੂੰ ਲੈ ਕੇ ਇਹ ਬਾਰ-ਬਾਰ ਬਹੁਤ ਪ੍ਰੈਸ ਕਰਦੇ ਨੇ। ਤੇ ਇਹ ਸਾਡੀ ਇੱਕ ਸਾਂਝੀ ਜਿਹੜੀ ਕੋਸ਼ਿਸ਼ ਹੈ, ਕਿਉਂਕਿ ਤੁਸੀਂ ਸਭ ਸ਼ਹਿਰ ਦੇ ਮੀਡੀਆ ਹੋ, ਤੁਸੀਂ ਇਸ ਗੱਲ ਦੇ ਨਾਲ ਵਾਕਿਫ ਹੋਵੋਗੇ ਕਿ ਲੁਧਿਆਣੇ ਦਾ ਹਾਰਟ ਹੈ ਤੇ ਇੱਥੇ 10 ਕਿੱਲੇ ਸਰਕਾਰੀ ਸਕੂਲ ਦੀ ਜਗ੍ਹਾ ਸੀ, ਪਰ ਕੋਈ ਵੀ ਜਿਹੜਾ ਹੈ, ਜਿਵੇਂ ਤੁਸੀਂ ਜਿਹੜੇ ਆਪਾਂ ਦੇਖੀਏ ਸਰਕਾਰੀ ਸਕੂਲਾਂ ਦੇ ਪ੍ਰਤੀ, ਤਾਂ ਇਸ ਦਾ ਨਾਮ ਜਿਹੜਾ ਹੈ ਕਿਸੇ ਨੂੰ ਪਤਾ ਵੀ ਨਹੀਂ ਕਿ ਅੰਦਰ ਸਰਕਾਰੀ ਸਕੂਲ ਹੈ। ਤਾਂ ਹੁਣ ਇੱਥੇ ਇੱਕ ਇੱਦਾਂ ਦਾ ਸਕੂਲ ਮੈਨੂੰ ਲੁਧਿਆਣੇ ਦੇ ਵਿੱਚ, ਕਿਉਂਕਿ ਮੇਰੀ ਸਕੂਲਿੰਗ ਇੱਥੋਂ ਦੀ ਹੈ, ਜਿੰਨੇ ਵੀ ਨਾਮੀ ਪ੍ਰਾਈਵੇਟ ਸਕੂਲ ਹੈ, ਉਸ ਤੋਂ ਵਧੀਆ ਇਨਫਰਾਸਟਰਕਚਰਲ ਬਿਲਡਿੰਗ 17 ਕਰੋੜ ਦੀ ਲਾਗਤ ਨਾਲ in the heart of city ਅਸੀਂ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸਕੂਲ ਸਾਡੇ ਮਹਾਨ ਮਹਾਨ ਸ਼ਹੀਦ ਸ਼ਹੀਦ ਸੁਖਦੇਵ ਥਾਪਰ ਜੀ ਦੇ ਨਾਮ ਤੇ, it will be named Shaheed Sukhdev Thapar School of Eminence, and ਇਹਦੀ ਜਿਹੜਾ ਫਸਟ ਇਨੀਸ਼ੀਅਲ ਫੇਜ਼ ਹੈ, ਉਹਦੇ ਉੱਤੇ 17 ਕਰੋੜ ਲੱਗ ਰਿਹਾ। ਇਸ ਤੋਂ ਬਾਅਦ ਇਹਦੇ ਸਵਿਮਿੰਗ ਪੂਲ, ਹੋਰ ਬਹੁਤ ਕੁਛ ਹੈ ਤੇ ਵਨਸ it gets completed, ਇਹ ਲੁਧਿਆਣੇ ਦਾ ਸਭ ਤੋਂ ਸ਼ਾਨਦਾਰ ਸਕੂਲ ਹੋਊਗਾ। ਜਿਵੇਂ ਅੱਜ ਵੀ ਜਦੋਂ ਮੈਂ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਜਾਂਦਾ, ਜਿਹੜਾ ਸਾਡਾ SOE sector 32 ਹੈ, ਤੁਸੀਂ ਵੀ ਦੇਖਿਆ ਜਿਹਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਜਿਹਦੀ ਉਦਘਾਟਨ ਕਰਨ ਆਏ ਸੀ, ਅੱਜ ਉਸ ਸਕੂਲ ਦੇ ਚਰਚੇ ਪੂਰੇ ਦੇਸ਼ 'ਚ ਹੈ। ਇਸ ਸਕੂਲ ਦੇ ਚਰਚੇ ਪੂਰੀ ਦੁਨੀਆ 'ਚ ਹੋਣਗੇ। ਅਸੀਂ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਵੀ ਲੱਗ ਚੁੱਕੀ ਹੈ, ਇਸ ਸਕੂਲ ਦੇ ਵਿੱਚ ਵੀ ਹੈ। ਬੱਚੀਆਂ ਜਿਹੜੀਆਂ ਦੂਰੋਂ ਤੱਕ, ਮੈਂ ਜਦੋਂ ਆਇਆ ਸੀ ਤਾਂ ਜਲੰਧਰ ਬਾਈਪਾਸ ਤੋਂ, ਸਲੇਮ ਟਾਬਰੀ ਤੋਂ, ਆਪਣੇ ਸਾਹਨੇਵਾਲ ਏਰੀਏ ਤੋਂ ਇੱਥੇ ਬੱਚੀਆਂ ਪੜ੍ਹਨ ਆਉਂਦੀਆਂ। ਤਾਂ ਸਾਡੀ ਕੋਸ਼ਿਸ਼ ਹੈ ਕਿ ਇੱਕ ਇੰਨੀ ਵਧੀਆ ਇਨਫਰਾਸਟਰਕਚਰ ਨੂੰ ਇੱਥੇ ਜਿਹੜਾ ਇੱਦਾਂ ਦਾ ਡਿਵੈਲਪ ਕਰੀਏ ਕਿ ਪੂਰੇ ਜਿਹੜੇ ਸ਼ਹਿਰ ਦੇ ਬੱਚੇ ਆ, ਦੂਰੋਂ ਨੇੜੇ ਵੀ ਇੱਥੇ ਆ ਕੇ ਪੜ੍ਹ ਸਕਣ। ਇਸ ਦੇ ਨਾਲ ਹੀ ਅਸੀਂ ਮਿਸ਼ਨ ਸਮਰੱਥ ਵੀ ਜਿਹੜਾ ਚਲਾਇਆ, ਬੱਚਿਆਂ ਦੀ ਜਿਹੜੀ ਵਿੱਦਿਅਕ ਗੁਣਵੱਤਾ ਵਧਾਉਣ ਦੇ ਲਈ, ਉਸ ਦੇ ਨਾਲ ਵੀ ਬਹੁਤ ਸ਼ਾਨਦਾਰ ਨਤੀਜੇ ਆਏ ਹੈ। ਅੱਜ ਸਾਡੇ ਪੰਜਾਬ ਮੋਹਰੀ ਸੂਬਿਆਂ 'ਚੋਂ ਬਣ ਚੁੱਕਿਆ, ਬਿਜ਼ਨਸ ਬਲਾਸਟਰਸ ਚੱਲ ਰਿਹਾ। ਇਹ ਬਿਜ਼ਨਸ ਬਲਾਸਟਰ ਕਿਤੇ ਵੀ ਜਿਹੜਾ ਹੈ ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ ਸਿਖਾਇਆ ਜਾਂਦਾ। ਸਾਡੇ ਸਰਕਾਰੀ ਸਕੂਲਾਂ 'ਚ 11ਵੀਂ ਦੇ ਹਰ ਬੱਚੇ ਨੂੰ 2000 ਰੁਪਏ ਸੀਡ ਮਨੀ ਮਿਲਦੀ ਹੈ ਕਿ ਉਹ ਐਕਸਪੈਰੀਮੈਂਟ ਕਰ ਸਕਣ ਕੋਈ ਆਈਡੀਆ ਦਾ। ਇੱਕ ਕੋਈ ਪ੍ਰਾਈਵੇਟ ਸਕੂਲ ਤੁਹਾਨੂੰ ਇਹ ਫੈਸਿਲਿਟੀ ਨਹੀਂ ਦਿੰਦਾ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ, ਅਗਰ ਕੋਈ ਬੱਚਾ ਕਹਿੰਦਾ ਮੈਂ IAS officer ਬਣਨਾ ਚਾਹੁੰਦਾ, ਤਾਂ ਅਸੀਂ ਉਹਨਾਂ ਨੂੰ IAS officer ਦੇ ਨਾਲ ਬਿਠਾਉਂਦੇ ਹਾਂ ਤੇ ਪੁੱਛ ਉਹਨਾਂ ਤਾਂ ਕਿ ਸਿੱਧੀ ਗੱਲ। ਅਗਰ ਬੱਚਾ ਕਹੇ ਕਿ ਮੈਂ ਇੰਜੀਨੀਅਰ ਬਣਨਾ ਚਾਹੁੰਦਾ, ਤਾਂ ਉਹਨਾਂ ਨੂੰ JEE, NEET ਦੀ ਕੋਚਿੰਗਸ। ਤੇ ਹੁਣ ਫਿਰ ਵਿੰਟਰ ਕੈਂਪ ਕੱਲ੍ਹ ਪਰਸੋਂ ਤੋਂ ਫਿਰ ਸ਼ੁਰੂ ਹੈ, ਵਿੰਟਰ ਕੈਂਪ ਸਪੈਸ਼ਲ ਇੱਕ ਮਹੀਨੇ ਦਾ ਡੈਡੀਕੇਟਿਡ ਕੈਂਪ। ਤੇ ਇਸ ਸਾਲ ਸਾਡਾ ਅਨੁਮਾਨ ਹੈ ਅਸੀਂ ਪੰਜਾਬ ਦੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜਾਂਗੇ, ਦਾ JEE ਤੇ ਨੀਟ ਦੇ ਸਭ ਤੋਂ ਵੱਧ ਬੱਚੇ ਹੁਣ ਸਰਕਾਰੀ ਸਕੂਲਾਂ 'ਚ ਹੋਣਗੇ। ਬਹੁਤ ਧੰਨਵਾਦ ਆਪ ਸਭ।
ਸਰ, ਸਰਕਾਰੀ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ ਸਰ, ਪ੍ਰਾਈਵੇਟ ਸਕੂਲਾਂ ਦੀ ਹਾਲੇ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਉਸ ਨੂੰ ਲੈ ਕੇ ਸਰਕਾਰ ਦੀ ਕਿਸ ਤਰੀਕੇ ਦੀ ਨੀਤੀ?
ਦੇਖੋ, ਲਗਾਤਾਰ ਜੀ, ਜਿਵੇਂ ਹੁਣ ਵੀ ਇੱਕ ਸਕੂਲ ਦਾ ਮਸਲਾ ਸਾਡੇ ਧਿਆਨ 'ਚ ਆਇਆ, ਆਲਰੇਡੀ ਅਸੀਂ ਉਸ ਨੂੰ, ਹੁਸ਼ਿਆਰਪੁਰ ਦਾ ਇੱਕ ਸਕੂਲ ਹੈ, ਤਾਂ ਚਾਈਲਡ ਰਾਈਟਸ ਕਮਿਸ਼ਨ ਤੋਂ ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਅਸੀਂ ਕਰ ਚੁੱਕੇ ਹਾਂ। ਨਾਲ ਨਾਲ ਜਿੱਥੋਂ ਵੀ ਕਿਤੇ ਵੀ ਕੋਈ ਇੱਦਾਂ ਦਾ ਕੇਸ ਆਉਂਦਾ, ਚਾਹੇ ਉਹ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਫਿਰ ਵਧੀ ਹੋਈ ਫੀਸਾਂ ਨੂੰ ਲੈ ਕੇ, ਉਹਦੇ 'ਤੇ ਐਕਸ਼ਨ ਹੁੰਦਾ। ਪਰ ਮੇਰੀ ਇੱਕ ਬੇਨਤੀ ਇਹ ਵੀ ਹੈ ਨਾਲ ਕਿ ਹੁਣ ਤੱਕ ਕੀ ਮਜਬੂਰੀ ਸੀ, ਪੇਰੈਂਟਸ ਦੇ ਕੋਲ ਕੋਈ ਆਪਸ਼ਨ ਹੀ ਨਹੀਂ ਸੀਗਾ, ਸਰਕਾਰੀ ਸਕੂਲਾਂ ਦਾ ਲੈਵਲ ਹੀ ਇਸ ਲਾਇਕ ਨਹੀਂ ਸੀਗਾ ਕਿ ਉੱਥੇ ਆਪਣੇ ਬੱਚੇ ਪੜ੍ਹਾ ਸਕਣ। ਸਾਡੀ ਤਰਜੀਹ ਇਹ ਵੀ ਹੈ ਕਿ ਇੱਕ ਆਪਸ਼ਨ ਬਰਾਬਰ ਦਾ ਮਿਲੇ, ਜਦੋਂ ਹੁਣ ਉਹ ਮਿਲ ਰਿਹਾ। ਬਹੁਤ ਸਾਰੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਸਰਕਾਰੀ ਸਕੂਲ 'ਚ ਆ ਰਹੇ, ਤੇ ਜਿਵੇਂ ਜਿਵੇਂ ਹੁਣ ਜਦੋਂ ਇਹ ਬਣ ਗਿਆ ਤਾਂ ਤੁਸੀਂ ਸਭ ਵੀ ਤੁਹਾਨੂੰ ਇੱਧਰ ਤੁਸੀਂ ਦੇਖੋਗੇ, ਯਾਰ ਹਾਂ, ਕਿੰਨੀ ਵਧੀਆ ਸਕੂਲ ਹੈ, ਇੰਨੇ ਵਧੀਆ ਟੀਚਰਸ ਹੈ, ਤੁਹਾਡਾ ਵੀ ਦਿਲ ਕਰੂਗਾ ਕਿ ਅਸੀਂ ਆਪਣੇ ਬੱਚੇ ਨੂੰ ਮਹਿੰਗੇ ਸਕੂਲਾਂ ਤੋਂ ਉਠਾ ਕੇ ਇੱਥੇ ਵਧੀਆ ਸਕੂਲ 'ਚ ਪੜ੍ਹਾਈਏ। ਤਾਂ ਇਨਫਰਾਸਟਰਕਚਰ ਬਣਾਉਣ ਦੀ ਲੋੜ ਉਹ ਬਣਾ ਰਹੇ, ਤੇ ਜਿੱਥੇ ਇੱਥੇ ਵੀ ਕੋਈ ਇੱਦਾਂ ਦੀ ਆਉਂਦੀ ਹੈ ਕੰਪਲੇਂਟ ਤੇ ਕਾਰਵਾਈ ਕਰਦੇ।
ਮੈਂ ਸਾਹਿਬ, ਇੱਕ ਜਿਹੜਾ ਕਿਸਾਨਾਂ ਦਾ ਮਸਲਾ ਚੱਲ ਰਿਹਾ ਜੋ ਉੱਥੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹਰਿਆਣੇ ਦੇ।
ਦਿੱਲੀ।
ਜੀ ਮੈਂ ਦੇਖੋ ਜੀ, ਮੈਂ ਮੇਰੇ ਕੋਲ ਜੋ ਡਿਪਾਰਟਮੈਂਟ ਹੈ ਸਿੱਖਿਆ ਪ੍ਰਤੀ ਜਾਂ ਮੇਰੇ ਹਲਕੇ ਪ੍ਰਤੀ ਜਾਂ ਉਹਦੇ ਬਾਰੇ ਤੁਸੀਂ ਪੁੱਛੋ, I am ready to answer.
ਪਰ ਲੱਗਦਾ ਜੀ ਹਰਿਆਣਾ ਸਰਕਾਰ ਨੇ
ਮੈਂ ਦੇਖੋ, ਤੁਸੀਂ ਸਭ ਦੇਖੋ, ਮੈਂ ਆਪ ਸਭ ਨੂੰ ਵੀ ਬੇਨਤੀ ਹੈ ਕਿ ਐਡੂਕੇਸ਼ਨ ਹੀ ਸਾਰੇ ਮਸਲਿਆਂ ਦਾ ਹੱਲ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਨੈਸਕੋ ਵਰਗੇ ਪਲੇਟਫਾਰਮ 'ਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਰਿਪਰੈਜ਼ੈਂਟ ਕਰਨ, ਦੇਸ਼ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ। ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਕਵਰੇਜ, ਹੁੰਦਾ ਕਿ ਕੋਈ ਇੱਕ ਮਾੜਾ ਇੰਸੀਡੈਂਟ ਅਸੀਂ ਕਿਸੇ ਸਕੂਲ 'ਚੋਂ ਆਉਂਦਾ, ਉਹਦੀ ਅਸੀਂ ਖਬਰਾਂ ਬਹੁਤ ਚਲਾਉਂਦੇ ਹਾਂ ਅਤੇ ਲੋਕ ਵੀ ਦੇਖਦੇ ਆ, ਪਰ ਬਹੁਤ ਚੰਗੀ ਚੰਗੀ ਕੋਸ਼ਿਸ਼ਾਂ ਜਿਹੜੀਆਂ ਸਰਕਾਰੀ ਸਕੂਲਾਂ 'ਚ ਚੱਲ ਰਹੀਆਂ, ਉਸ ਨੂੰ ਸਪੇਸ ਦੇਣੀ। ਤਾਂ ਹੀ ਮੇਰੀ ਬੇਨਤੀ ਹੈ, ਮੈਂ ਹੁਣ ਇੱਥੇ ਕੁਛ ਹੋਰ ਬੋਲੂੰਗਾ ਤਾਂ ਇਹ ਖਬਰ ਉਹ ਲੱਗ ਜੂਗੀ, ਤਾਂ ਆਪ ਸਭ ਦੇ ਰਾਹੀਂ। ਅਤੇ ਦੂਜੀ ਇਹ ਵੀ ਹੈ, ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਵੀ ਕਮੀ ਹੈ, ਤੁਸੀਂ ਜ਼ਰੂਰ ਦੱਸੋ। ਜਿੱਥੇ ਤੇ ਪਤਾ ਲੱਗਦਾ ਅਗਰ ਕੋਈ ਸਕੂਲ ਹਜੇ ਵੀ, ਖਾਸ ਕਰਕੇ ਲੁਧਿਆਣੇ ਦੇ ਮਾਛੀਵਾੜੀ ਏਰੀਏ ਦੇ ਵਿੱਚ ਜਿਹੜਾ ਹੈ, ਉੱਥੇ ਬਹੁਤ ਕੰਮ ਹੋਣ ਵਾਲਾ, ਅਸੀਂ ਉੱਥੇ ਸਪੈਸ਼ਲ ਤਰਜੀਹ ਦੇ ਰਹੇ ਹਾਂ। ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕੰਮ ਹੋਣ ਵਾਲਾ ਉੱਥੇ ਤੋਂ, ਅਤੇ ਬਹੁਤ ਜਲਦੀ ਲੁਧਿਆਣੇ ਨੂੰ ਜਿਹੜੇ ਹੋਰ ਨਵੇਂ ਸਕੂਲ ਹੈ, ਕਿਦਵਈ ਨਗਰ 'ਚ, ਢੰਡਾਰੀ ਕਲਾਂ 'ਚ, ਉਹਦਾ ਜਿਹੜਾ ਅਸੀਂ ਉਹ ਵੀ ਜਿਹੜਾ ਹੈ ਉਹ ਲੋਕ ਅਰਪਣ ਕਰਨਗੇ।
ਸਰ, ਇੱਕ ਗਿਆਸਪੁਰੇ ਸਕੂਲ ਦਾ ਮੁੱਦਾ ਕਾਫੀ ਉੱਠਿਆ ਸੀਗਾ, ਉੱਥੇ ਜਿਹੜੇ ਸਟੂਡੈਂਟ ਸੀ।
ਹਾਂਜੀ, ਉੱਥੇ ਕੰਪਲੇਂਟ ਆਈ ਸੀ ਕਿ ਜੀ ਮਿਡ ਡੇ ਮੀਲ ਦੇ ਵਿੱਚ ਕੋਈ ਘਪਲਾ ਹੈ, ਅਤੇ ਉਸ ਦੇ ਉੱਤੇ ਅਸੀਂ ਇਨਕੁਆਇਰੀ ਕਰਕੇ ਟੀਚਰਸ ਦੇ ਖਿਲਾਫ ਐਕਸ਼ਨ ਲਿਆ।